ਜਿਹੜੀ ਵੰਡ ਤੀ ਨਾ, ਭਾਵੇਂ ਇਲਾਕਾ ਵੰਡਿਆ ਗਿਆ, ਇੱਕ ਰਾਸ਼ਟਰਪਤੀ ਹੋਊਗਾ, ਪ੍ਰਾਈਮ ਮਿਨਿਸਟਰ ਦੋ ਹੋਊਗਾ।
ਹੂੰ ਹੂੰ
ਦੋ ਵਾਰੀ ਰਾਸ਼ਟਰਪਤੀ ਇੰਡੀਆ ਦਾ ਹੋਊਗਾ, ਇੱਕ ਵਾਰੀ ਰਾਸ਼ਟਰਪਤੀ ਪਾਕਿਸਤਾਨ ਦਾ।
ਅੱਛਾ, ਆਹ ਥਿਊਰੀ ਬਣਾਉਂਦੇ ਤੁਸੀਂ।
ਹਾਂ।
ਅੱਛਾ, ਰਾਸ਼ਟਰਪਤੀ ਇੱਕ, ਪ੍ਰਾਈਮ ਮਿਨਿਸਟਰ ਦੋ।
ਹਾਂ।
ਆ ਬੜੀ ਵਧੀਆ, ਤੁਸੀਂ ਤਾਂ ਹੱਲ ਕਰਤਾ ਇੰਨਾ ਵਧੀਆ। ਇਹ ਉਦੋਂ ਨਹੀਂ ਸੋਚਿਆ ਕਿਸੇ ਨੇ।
ਅਸੀਂ ਛੋਟੇ ਤੇ ਸਾਨੂੰ ਪਤਾ ਨਹੀਂ। ਨਹੀਂ, ਉਹ ਗੱਲ ਤਾਂ ਸਹੀ ਹੈ।
ਨਹੀਂ, ਮੈਨੂੰ ਤਾਂ ਗੱਲ ਬੜੀ ਵਧੀਆ ਲੱਗੀ ਤੁਹਾਡੀ ਵੀ ਰਾਸ਼ਟਰਪਤੀ ਇੱਕ ਬਣਾ ਦਿਓ, ਇੱਕ ਇੰਡੀਆ ਦਾ ਪ੍ਰਾਈਮ ਮਿਨਿਸਟਰ, ਇੱਕ ਜਿਹੜਾ ਪੰਜਾਬ ਦੀ ਵੰਡ ਨਹੀਂ ਸੀ ਹੋਣੀ ਫਿਰ, ਹੈ ਨਾ?
ਹੈਂ? ਹਾਂ, ਹਾਂਜੀ।
ਲਓ ਜੀ, ਕਰਿਓ ਇਸ ਗੱਲ ਦੇ ਉੱਤੇ ਕਮੈਂਟ। ਬਾਬਾ ਜੀ ਨੇ ਬੜਾ ਵਧੀਆ ਸੋਲੂਸ਼ਨ ਦਿੱਤਾ ਹੈ ਕਿ ਦੇਖੋ, ਪੰਜਾਬ ਕਹਿੰਦੇ ਵੰਡਿਆ ਗਿਆ ਜਾਂ ਵੱਢਿਆ ਗਿਆ, ਤਾਂ ਇਹ ਕਹਿੰਦੇ ਕਿ ਰਾਸ਼ਟਰਪਤੀ ਇੱਕ ਰੱਖ ਦਿੰਦੇ, ਪ੍ਰਾਈਮ ਮਿਨਿਸਟਰ ਦੋ ਬਣਾ ਦਿੰਦੇ, ਤਾਂ ਪੰਜਾਬ ਦੀ ਵੰਡ ਨਹੀਂ ਸੀ ਹੋਣੀ। ਜ਼ਰੂਰ ਕਰਿਓ ਕਮੈਂਟ, ਤੁਸੀਂ ਵੀ ਦੱਸਿਓ।